ਸਤਿ ਸ਼੍ਰੀ ਅਕਾਲ ਸਭ ਨੂੰ ਵੀਰੇ, ਮੈਂ ਸੇਵਕ ਦਿੱਲੀ ਗਲਾਸ ਇੰਡਸਟਰੀ ਤੋਂ। ਆਪਣਾ ਸ਼ੀਸ਼ੇ ਦਾ ਕਾਰੋਬਾਰ ਆ, ਆਪਾਂ ਸ਼ੀਸ਼ੇ ਐਡ ਕਰਦੇ ਆ ਆਪਦੀ। ਅੱਜ ਜਿਵੇਂ ਐਂਟੀਲੋ ਆ ਜਾਂਦਾ ਵੀਰੇ, ਇਹ ਦੇਖੋ, ਇੱਕ ਪਾਸੇ ਲੁਕਿੰਗ ਗਲਾਸ ਟਾਈਪ ਹੁੰਦਾ, ਇੱਕ ਪਾਸੇ ਪਲੇਨ। ਆਪਣੇ ਕੋਲੇ ਆ ਘੱਟ ਤੋਂ ਘੱਟ ਰੇਟਾਂ 'ਚ ਹੁੰਦੇ ਆ। ਉਹਨੂੰ ਹੋਰ ਵੀ ਦਿਖਾਉਣਾ ਆ, ਜਿਵੇਂ ਨਾਰਮਲ ਬਲੈਕ ਐਂਟੀਲੋ ਵੀਰੇ, ਇੱਕ ਪਾਸੇ ਬਲੈਕ ਐਂਟੀਲੋ, ਇੱਕ ਪਾਸੋਂ ਦਿਖਦਾ, ਇੱਕ ਪਾਸੋਂ ਨਹੀਂ, ਜਿਹੜਾ ਆਪਾਂ ਜ਼ਿਆਦਾਤਰ ਮੰਗਦੇ ਆ ਵੀਰੇ। ਇਹ 'ਚ ਬਰਾਊਨ ਮਿਲਦਾ, ਇੱਕ ਬਲੈਕ ਹੋ ਗਿਆ ਤੇ ਇੱਕ ਗੋਲਡਨ ਹੁੰਦਾ ਵੀਰੇ ਆਪਣੇ ਕੋਲੇ ਐਂਟੀਲੋ 'ਚ। ਆਹ ਤੁਹਾਨੂੰ ਬਲੈਕ, ਨਾਰਮਲ ਬਲੈਕ ਆ ਜਾਂਦਾ ਵੀਰੇ। ਆਹ ਨਾਰਮਲ ਬਲੈਕ 5 mm ਚ, ਥਿਕਨੈਸ ਚੈੱਕ ਕਰ ਸਕਦੇ ਹੋ ਤੁਸੀਂ, ਆਹ 5 mm ਚ ਆਉਂਦਾ। ਫੇਰ ਆਉਂਦੇ ਆਪਣੇ ਕੋਲੇ ਲੁਕਿੰਗ ਗਲਾਸ, ਜਿਹੜੇ ਆਪਾਂ ਦੀਵਾਰ ਤੇ ਪੇਸਟ ਕਰਦੇ ਹਾਂ ਬਰਫੀ ਕੱਟ ਕਰਕੇ, ਕਈ ਡਿਜ਼ਾਈਨ ਕਰਦੇ ਹਾਂ ਬੈਵਲਿੰਗ ਕਰਕੇ ਉੱਦਾਂ, ਜਿਵੇਂ ਆ ਇਦਾਂ ਦੇ। ਆਹ ਰੋਜ਼ ਗੋਲਡ ਆ ਗਏ ਵੀਰੇ, ਕਲਰ ਰੋਜ਼ ਗੋਲਡ, ਕਾਪਰ। ਇਹਨਾਂ ਦੇ ਰੇਟ ਆਪਾਂ ਸਭ ਤੋਂ ਘੱਟ ਦਿੰਦੇ ਹਾਂ ਵੀਰੇ। ਮਸ਼ੀਨੀ ਬੈਵਲਿੰਗ, ਆਪਾਂ ਪਹਿਲਾਂ ਵਾਲੀਆਂ ਵੀਡੀਓ 'ਚ ਤੁਹਾਨੂੰ ਦਿਖਾਇਆ, ਆਪਾਂ ਮਸ਼ੀਨੀ ਕੰਮ ਕਰਦੇ ਹਾਂ, ਆਪਣੇ ਕੋਲ ਮਸ਼ੀਨਾਂ ਲੱਗੀਆਂ ਹੋਈਆਂ, ਮਸ਼ੀਨੀ ਬੈਵਲਿੰਗ, ਮਸ਼ੀਨੀ ਗ੍ਰੇਡਿੰਗ ਆ। ਫੇਰ ਆ ਬਰਾਊਨ ਦਾ ਆ ਗਿਆ ਵੀਰੇ, ਕੰਪਨੀ ਦਾ ਹੁੰਦਾ ਗੋਲਡ ਪਲੱਸ ਦਾ, ਵਧੀਆ 5 mm ਚ। ਇਹਦੀ ਵੀ ਥਿਕਨੈਸ ਚੈੱਕ ਕਰੋ, ਪੂਰੀ 5 mm ਆ। ਗੋਲਡ ਪਲੱਸ ਚ ਮਿਲਦਾ ਬਰਾਊਨ ਪੂਰਾ, ਇਹਨੂੰ ਬਰਾਊਨ ਕਹਿ ਦਿੰਦੇ ਆ, ਜ਼ੈਡ ਪਾ ਦਿੰਦੇ ਮਗਰ। ਆ ਕੰਪਨੀ ਚ ਆਉਂਦਾ ਸ਼ੀਸ਼ਾ ਜਮਾ। ਆ ਬਲੈਕ ਲੁਕਿੰਗ ਆ ਗਿਆ ਵੀਰੇ, ਬਲੈਕ ਲੁਕਿੰਗ ਲਵਾਉਣਾ ਹੁੰਦਾ ਜਿਵੇਂ ਆਪਾਂ ਦੀਵਾਰ ਤੇ ਲਾ ਦਿੰਦੇ, ਛੱਤ ਤੇ ਲਾ ਦਿੰਦੇ, ਬਰਫੀ ਕੱਟ ਕੇ ਸਿਲੀਕੋਨ ਲਾ ਕੇ ਆਪਾਂ ਤਿਆਰ ਕਰਕੇ ਦਿੰਦੇ ਆ ਮਸ਼ੀਨੀ ਬੈਵਲਿੰਗ ਕਰਕੇ। ਜਿਵੇਂ ਆ ਲੁਕਿੰਗ ਗਲਾਸ ਤੇ 5 mm ਲੁਕਿੰਗ ਗਲਾਸ ਆ, ਮਸ਼ੀਨੀ ਬੈਵਲਿੰਗ ਕੀਤੀ ਹੋਈ ਹੈ, ਇੱਕ ਧਾਰ ਸਿੱਧੀ ਜਾਂਦੀ ਆ। ਪਹਿਲਾਂ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਵੀ ਗਿਆ, ਆਪਾਂ ਮਸ਼ੀਨੀ ਬੈਵਲਿੰਗ ਕਰਦੇ ਹਾਂ, ਡਬਲ ਕਰਾ ਲਓ, ਸਿੰਗਲ ਕਰਾ ਲਓ ਬੈਵਲਿੰਗ। ਰੇਟ ਸਾਡਾ ਸਾਰਿਆਂ ਨਾਲੋਂ ਘੱਟ ਮਿਲੂਗਾ ਤੁਹਾਨੂੰ, ਕੰਪਨੀ ਦਾ ਸ਼ੀਸ਼ਾ ਆਊਗਾ, ਮਸ਼ੀਨੀ ਬੈਵਲਿੰਗ ਇੱਦਾਂ ਪੂਰੀ ਚਮਕਦੀ ਹੈ ਵੀਰੇ ਆਪਣੇ। ਜਿਵੇਂ ਟੇਬਲ ਟੌਪ ਤੇ ਵੀ ਆਪਾਂ ਬੈਵਲਿੰਗ ਕਰਾਉਂਦੇ ਆ, ਆਹ ਦੇਖੋ, 1 ਇੰਚੀ 1.5 ਇੰਚੀ ਤੱਕ ਕਰ ਦਿੰਦੇ ਹਾਂ ਆਪਾਂ ਬੈਵਲਿੰਗ ਇਹਨਾਂ ਤੇ। ਆ ਬਰਾਊਨ ਟੇਬਲ ਤੇ ਆਪਾਂ ਕਿਵੇਂ ਰੱਖ ਦਿੰਦੇ ਆ ਬੈਵਲਿੰਗ ਕਰਕੇ, ਆਹ ਦੇਖੋ, ਆ ਮਸ਼ੀਨੀ ਗ੍ਰੇਡਿੰਗਾਂ ਨਾਲ। ਰੇਟ ਆਪਣਾ ਬਾਜ਼ਾਰ ਨਾਲੋਂ ਜਮਾ ਘੱਟ ਆ। ਬਰਾਊਨ 10 mm 12 mm ਵੀ ਮਿਲਦਾ, ਬਲੈਕ 'ਚ ਵੀ ਮਿਲਦਾ 10 mm ਤੇ 12 mm ਵੀ। ਉਹ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਫਲੂਟਡ।
ਜਿਹੜੇ ਨਵੇਂ ਚੱਲੇ ਆਪਣੇ। ਇਹ ਧਾਰ ਹੁੰਦੀ ਆ, 5 mm ਚ ਮਿਲਦਾ। ਆ ਥਿਕਨੈਸ ਚੈੱਕ ਕਰ ਸਕਦੇ ਹੋ। ਬਰਾਊਨ ਆ। ਰੇਟ ਜਮਾ ਜੈਨੂਅਨ ਦਵਾਂਗੇ, ਦੀਵਾਲੀ ਆਫਰ ਹੈ ਇੱਕ ਤਰ੍ਹਾਂ ਦਾ, ਘੱਟ ਤੋਂ ਘੱਟ ਰੇਟ 'ਚ ਆਪਾਂ ਸਭ ਕਰਦੇ ਹਾਂ। ਪ੍ਰੋਫਾਈਲ ਦੇ ਪੱਲੇ 'ਚ ਪੈਂਦਾ ਸ਼ੀਸ਼ਾ ਆਪਣੇ ਜ਼ਿਆਦਾਤਰ, ਇਹਦੇ ਪਿੱਛੇ ਆਰ ਪਾਰ ਨਹੀਂ ਦਿਖਦਾ ਉਵੇਂ। ਇਹ ਸੋਹਣਾ ਵੀ ਲੱਗਦਾ, ਵਧੀਆ ਵੀ ਹੈ ਵੀਰੇ। ਰੇਟ ਵੀ ਪੂਰਾ ਇਹਦਾ ਜੈਨੂਅਨ ਮਿਲੂਗਾ ਤੁਹਾਨੂੰ ਬਾਜ਼ਾਰ ਨਾਲੋਂ। ਇਹ 'ਚ ਬਲੈਕ ਵੀ ਆ ਗਿਆ। ਬਲੈਕ ਚੈੱਕ ਕਰੋ, ਜਮਾ ਜੈਨੂਅਨ ਆ। ਕੰਪਨੀ ਦਾ ਸ਼ੀਸ਼ਾ ਪੂਰਾ ਵੀਰੇ। ਆ ਪੂਰੀ ਸੋਹਣੀ ਇਹਦੀ ਲਾਈਨਿੰਗ ਆਉਂਦੀ ਆ ਸਿੱਧੀ, ਇੱਕ ਪਾਸੋਂ ਪਲੇਨ ਹੁੰਦਾ, ਇੱਕ ਪਾਸੋਂ ਲਾਈਨਿੰਗ ਆਉਂਦੀ ਇਹਨਾਂ ਦੇ। ਆ ਪਲੇਨ 'ਚ ਵੀ ਆਪਣੇ ਕੋਲੇ ਆ, ਚੈੱਕ ਕਰੋ ਇੱਦਾਂ। ਫਿਰ ਇੱਕ ਆਹ ਕਲਰ ਆ ਵੀਰੇ ਗੋਲਡਨ ਆ, ਬਾਜ਼ਾਰ 'ਚ ਕਿਤੇ ਨਹੀਂ ਮਿਲੂਗਾ ਤੁਹਾਨੂੰ ਗੋਲਡਨ ਐਂਟੀਲੋ, ਤੇ ਸਾਰਿਆਂ ਨਾਲੋਂ ਘੱਟ ਰੇਟ ਮਿਲੂਗਾ ਤੁਹਾਨੂੰ ਬਾਜ਼ਾਰ ਨਾਲ, ਜੈਨੂਅਨ ਰੇਟ ਆਪਣਾ। ਤੇ ਆਪਣੀ ਦੁਕਾਨ ਹੈ Delhi glass industry, Goniana road, Guru Nanak Nagar 'ਚ, ਮੇਨ ਗਲੀ। ਜੇ ਆਪਣੇ ਪਹਿਲੀ ਬ੍ਰਾਂਚ 'ਚ ਜਾਣਾ, ਆਪਣੇ ਬੀਬੀ ਵਾਲਾ ਚੌਂਕ, north state road, near Hero Honda showroom ਆ, ਉੱਥੇ Delhi glass works ਨਾਂ 'ਤੇ ਆਪਣੀ ਪਹਿਲੀ ਸ਼ਾਪ ਆ। ਉੱਥੇ ਵੀ ਆਪਣਾ ਸੇਮ ਰੇਟ ਆ। ਦੀਵਾਲੀ ਕਰਕੇ ਰੇਟ ਹੋਰ ਆਪਾਂ ਲੈਸ ਕੀਤੇ ਆ, ਤੇ ਆਪਾਂ ਥੱਲੇ ਨੰਬਰ ਵੀ ਲਿਖ ਕੇ ਦੇਵਾਂਗੇ ਤੁਹਾਨੂੰ। ਸਾਨੂੰ ਆਨਲਾਈਨ ਵੀ ਆਰਡਰ ਪਾ ਸਕਦੇ ਹੋ, ਅਸੀਂ ਪਹੁੰਚ ਕਰਵਾ ਸਕਦੇ ਹਾਂ, ਤੇ ਉਹਦੇ ਕਰਕੇ ਸਾਨੂੰ ਥੱਲੇ ਲਿਖੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਰੇਟ ਦੀਵਾਲੀ ਕਰਕੇ ਬਹੁਤ ਘੱਟ ਕੀਤੇ ਹੋਏ ਆਪਾਂ। ਮਸ਼ੀਨੀ ਬੈਵਲਿੰਗ ਕਰਾ ਕੇ ਦੇਵਾਂਗੇ, ਟਫਨ ਵੀ ਮਿਲੂਗਾ, ਸਣੇ ਫਿਟਿੰਗ ਕਰਕੇ ਦੇਵਾਂਗੇ, ਤੇ ਰੇਟ ਘੱਟ ਤੋਂ ਘੱਟ ਆ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਾਡੀ ਸ਼ਾਪ 'ਤੇ। ਧੰਨਵਾਦ।